ਉਦਾਂ ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ ਠੀਕ ਹੈ ਪਰ ਜਿਹੜੀ ਤੇਰੀ ਗਲਤੀ ਹੈ ਨਾ ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ ਯਾਦ ਰੱਖੀਂ ਮੈਂ ਤੈਨੂੰ ਫਿਜ਼ੀਕਲੀ ਕਹਾਂ ਤੁਸੀਂ ਕਹੀ ਸੀਗਾ ਨਾ ਇਹ ਗੱਲ ਤੁਸੀਂ ਬਹਿ ਕੇ ਹੀ ਕਹੀ ਸੀ ਮੈਂ ਇੱਥੇ ਬੈਠੀ ਮੈਂ ਰੋਣ ਲੱਗ ਗਈ ਉਹਦੀ ਉਮਰ ਪਤਾ ਕਿੰਨੀ ਹੈ ਉਹਨਾਂ ਦੇ ਮਾਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ ਆਪਣਾ ਸੀਨੀਅਰ ਕੌਣ ਹੈ ਇੱਥੇ ਮੈਂ ਚਲਿੱਤੀ ਨਹੀਂ ਹੈ ਦਰਵਾਜ਼ਾ ਬੰਦ ਹੈ ਮੈਂ ਤੈਨੂੰ ਮਨਾਣਾ 5 ਮਿੰਟ ਚ ਮਨਾ ਲੈਣਾ ਮੈਂ ਤੁਹਾਨੂੰ ਦੱਸਾਂ ਮੈਂ ਜਿਹੜੀ ਸਰ ਠੀਕ ਹੈ ਯਾਰ ਇਹ ਕਰੋ ਸਾਡੇ ਸਾਹਮਣੇ ਤੂੰ ਕਿੱਦਾਂ ਬੋੜਿਆਗਾ ਹਾਂਜੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਰੂਪਨਗਰ ਜਲੇ ਦੀ ਰਹਿਣਵਾਲੀ ਲੜਕੀ ਦੇ ਨਾਲ ਚੰਡੀਗੜ੍ਹ ਦੇ ਵਿੱਚ ਪ੍ਰਵਾਸੀ ਅਫਸਰ ਵੱਲੋਂ ਲੜਕੀ ਨੂੰ ਗਲਤ ਮੈਸੇਜ ਭੇਜੇ ਗਏ ਨੇ ਅਤੇ ਭੈਣ ਨੂੰ ਸਰੀਰਕ ਸੰਬੰਧ ਬਣਾਉਣ ਦੇ ਲਈ ਵੀ ਉਹ ਪ੍ਰਵਾਸੀ ਅਫਸਰ ਗਲਤ ਮੈਸੇਜ ਭੇਜ ਰਿਹਾ ਸੀ ਅਤੇ ਲੜਕੀ ਨਾਲ ਛੇੜਛਾੜ ਵੀ ਕਰ ਰਿਹਾ ਸੀ ਇਸ ਮਾਮਲੇ ਨੂੰ ਲੈ ਕੇ ਜਰੋਨਿੰਦ ਸਿੰਘ ਜਥੇਵੰਦਗਾਂ ਨੂੰ ਪਤਾ ਲੱਗਿਆ ਤਾਂ ਉਸ ਪ੍ਰਵਾਸੀ ਅਫਸਰ ਉੱਪਰ ਕਾਰਵਾਈ ਵੀ ਕੀਤੀ ਗਈ ਆਓ ਕੀ ਹੈ ਪੂਰਾ ਮਾਮਲਾ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਰੂਪਨਗਰ ਜ਼ਿਲ੍ਹੇ ਦੇ ਖਨੋਲੀ ਦੀ ਰਹਿਣ ਵਾਲੀ ਇਹ ਬੱਚੀ ਨੇ ਕੱਲ ਸਾਡੇ ਕੋਲੇ ਮਦਦ ਲਈ ਪਹੁੰਚ ਕੀਤੀ ਜੋ ਕਿ ਇਸ ਚੰਡੀਗੜ੍ਹ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰ ਰਹੀ ਹੈ ਤੇ ਇੱਥੋਂ ਦੇ ਜਿਹੜੇ ਮੁੱਖ ਅਫਸਰ ਨੇ ਉਹ ਪ੍ਰਵਾਸੀ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਵੱਡੇ ਅਫਸਰ ਨੇ ਇਸ ਬੱਚੀ ਦੇ ਨਾਲ ਬੜੀ ਅਸ਼ਲੀਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਇਸ ਧੀ ਸਾਡੀ ਨੂੰ ਰੋਜ਼ ਰਾਤ ਨੂੰ ਗਲਤ ਮੈਸੇਜ ਕਰਨੇ ਵੀ ਮੇਰੇ ਨਾਲ ਸਰੀਰਕ ਸੰਬੰਧ ਬਣਾ ਜਦੋਂ ਇਸ ਸਾਡੀ ਧੀ ਨੇ ਇਸ ਅਫਸਰ ਨੂੰ ਦੇ ਮੂੰਹ ਤੇ ਜਵਾਬ ਦਿੱਤਾ ਵੀ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦੀ ਤਾਂ ਇਹ ਅਫਸਰ ਨੇ ਇਸ ਬੱਚੀ ਨੂੰ ਨੌਕਰੀ ਤੋਂ ਕੱਢਣ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਅੱਜ ਬੱਚੀ ਨੂੰ ਤੇ ਉਹਦੇ ਮਾਤਾ ਜੀ ਨੂੰ ਲੈ ਕੇ ਇੱਥੇ ਪਹੁੰਚੇ ਆਂ ਤੇ ਬਣਦਾ ਹੱਕ ਵੀ ਦਵਾਇਆ ਗੁੱਡੀ ਨੂੰ ਤੇ ਵੇਖੋ ਤੁਸੀਂ ਇਸ ਪਾਪੀ ਨੂੰ ਅੱਜ ਕਿਵੇਂ ਸਾਬਕਾ ਸिखਾਇਆ ਏ ਇੱਕ ਮਿੰਟ ਇੱਕ ਖੜ ਜੋ ਤੁਸੀਂ ਮੈਨੂੰ ਹੁਣ ਇਹ ਗੱਲ ਪੰਜਾਬੀ ਸਮਝਦੇ ਹੋ ਨਾ ਤੁਸੀਂ ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੇ ਚਲੋ ਡਿਗਰੀ ਕੰਪਲੀਟ ਨਹੀਂ ਸੀ ਤੋਨੂ ਕੁੜੀ ਨੂੰ ਗਲਤ ਅਸ਼ਲੀਲ ਮੈਸੇਜ ਕਰਨ ਦਾ ਹੱਕ ਕਿਹਨੇ ਦਿੱਤਾ ਅਧਿਕਾਰ ਕਿਹਨੇ ਦਿੱਤਾ ਸਾਰੇ ਸਾਡੇ ਕੋਲੇ ਪ੍ਰੂਫ ਹੈ ਦਿਖਾਦਾ ਜੀ ਚੈਟ ਡਿਲੀਟ ਕਰਨ ਨਾਲ ਨਾ ਰਿਕਵਰੀ ਕਰ ਲਈਏ ਸਾਰੇ ਮੈਸੇਜਾਂ ਦੀ ਕਰਨ ਨਾਲ ਇਹ ਨਹੀਂ ਹੈਗਾ ਕਿ ਰਿਕਵਰ ਨਹੀਂ ਆਪਦੇ ਕਈ ਤੋਂ ਤੁਸੀਂ ਮੁੱਕਰ ਨਹੀਂ ਸਕਦੇ ਹੋ ਠੀਕ ਹੈ ਉਹ ਮੈਂ ਬਕਾਇਦਾ ਮੇਰੇ ਕੋਲੇ ਪ੍ਰੂਫ ਹੈ ਜੇ ਤਾਂ ਆਪਦੇ ਕੀਤੀ ਗਲਤੀ ਮੰਨਦੇ ਹੋ ਬਕਾਇਦਾ ਤਾਂ ਠੀਕ ਹੈ ਗੁੱਡੀ ਤੋਂ ਗਲਤੀ ਮੰਨਦੇ ਹੋ ਗੁੱਡੀ ਦੇ ਪੈਰੀ ਹਥਲਾਂ ਨੂੰ ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਸਿੱਧਾ ਠੀਕ ਹੈ ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ਫਿਜ਼ੀਕਲੀ ਮੇਰੇ ਨਾਲ ਕੰਫਰਟੇਬਲ ਮੈਂ ਇਸੇ ਕਰਕੇ ਆਪਦੇ ਘਰੇ ਆਪਦੇ ਘਰੇ ਜਵਾਕ ਹੈਗੇ ਜਵਾਕ ਹੈਗੇ ਕਰੇ ਹੈਗੇ ਹਨ ਉਹਨਾਂ ਨੂੰ ਵੀ ਕਦੀ ਕੋਈ ਇਹੋ ਜੀ ਗੱਲ ਕਹੀ ਉਹਦੀ ਬੱਚੀ ਦੀ ਉਮਰ ਤੇ ਤੁਹਾਡੀ ਉਮਰ ਚ ਕੀ ਫਰਕ ਹੈ ਕੋਈ ਗੱਲ ਨਹੀਂ ਦਿਖਾਦਾ ਮੈਂ ਇਹ ਮੇਰੀ ਰੋਡ ਹੈ ਦਿਖਾਦਾ ਰਾਤ ਨੂੰ ਕਿੰਨੇ ਮੈਸੇਜ ਚੈਨਲਾਂ ਤੇ 1:00 ਵਜੇ ਰਾਤ ਨੂੰ ਮੈਸੇਜ ਕਰਦਾ ਤਾਂ ਡੱਕੀ ਕਰਦਾ ਆਹ ਟਾਈਮ ਆ ਗੱਲ ਕਰਨ ਦਾ ਵੇ ਤਾਂ ਵੇਖੋ ਤਰੀਕਾ ਵੇਖੋ ਤੁਸੀਂ ਤੇ ਤੁਸੀਂ ਕਹਿ ਰਹੇ ਹੋ ਵੀ ਮੇਰੇ ਨਾਲ ਤੂੰ ਕੰਫਰਟੇਬਲ ਆ ਮੈਂ ਮਾਫੀ ਮੰਗ ਲੂ ਮੈਂ ਮੰਨ ਲੂ ਨੀ ਮਾਫੀ ਆਏ ਨਹੀਂ ਮੰਗਣੀ ਹੈ ਸਰ ਕੰਫਰਟੂਲ ਹੋਣੇ ਦਾ ਕੀ ਹੈ ਰਾਤ ਕੋ 1 ਵਜੇ ਮੈਸੇਜ ਮੈਨੇ ਜ਼ਰੂਰ ਕੀਏ ਜੋ ਇਹਨੋ ਨੇ ਮੈਸੇਜ ਕੀਆ 80 ਹੋਰ ਨੇ ਕੰਫਰਟੇਬਲ ਦੇ ਨਾਲ ਆਪਣਾ ਸੀਨੀਅਰ ਕੌਣ ਹੈ ਇੱਥੇ ਮੈਂ ਤਾਂ ਰਿੱਤੀ ਨਹੀਂ ਮੈਂ ਮੈਂ ਗਲਤੀ ਨਹੀਂ ਕੀਤੀ ਹੈਗੀ ਮੈਂ ਗਲਤ ਮੈਸੇਜ ਨਹੀਂ ਕੀਤੇ ਹੈਗੇ ਸਿਰ ਮੈਂ ਤੇਰੀ ਕਲੋਂ ਦੀ ਕੋਈ ਇਹਨਾਂ ਦੇ ਨਾਲ ਗੱਲ ਨਹੀਂ ਕੀਤੀ ਦਰਵਾਜ਼ਾ ਬੰਦ ਹੈ ਮੈਂ ਤੈਨੂੰ ਮਨਾਣਾ 5 ਮਿੰਟ ਚ ਮਨਾ ਲੈਣਾ ਮੈਂ ਤੁਹਾਨੂੰ ਦੱਸਾਂ ਮੈਂ ਜਿਹੜੀ ਸਰ ਪੇਰੀ ਕਲੋਂ ਠੀਕ ਹੈ ਸ਼ਰਮ ਹੈਗੀ ਪੋਰਾ ਸਾਰੇ ਦੂਸਰੇ ਸ਼ਰਮ ਹੈਗੀ ਉਹਦੇ ਉਮਰ ਪਤਾ ਕਿੰਨੀ ਹੈ ਉਹਨਾਂ ਦੇ ਮਾਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਤੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ? ਯੇ ਸਰ ਤੁਸੀਂ ਉਹਨਾਂ ਦੀ ਇੱਜ਼ਤਾਂ ਤੱਕ ਦੇਓ। ਹਾਂ ਸਿੱਧੇ ਨਹੀਂ। ਤੇ ਆਪ ਇਹਨੂੰ ਪੁੱਛੋ ਮੈਨੂੰ ਇਹਨੂੰ ਕਦੇ ਆਪ ਹੀ ਇੰਟਰਵਿਊ ਲਈ ਆਪ ਹੀ ਰੱਖਿਆ ਤੇ ਆਪ ਹੀ ਤੁਹਾਨੂੰ ਰਿਜ਼ਾਈਨ ਦੇਣ ਨੂੰ ਕਹਿ ਰਿਹਾ। ਜੇ ਉਹ ਤੇਰੀ ਗੱਲ ਮੰਨ ਲੰਦੀ ਤੇਰੇ ਨਾਲ ਸਰੀਰਕ ਸੰਬੰਧ ਬਣਾ ਲੰਦੀ ਫਿਰ ਗੁੱਡੀ ਠੀਕ ਸੀ। ਜੇ ਕੁੜੀ ਨਾਲ ਤੈਨੂੰ ਜਵਾਬ ਦਿੱਤਾ ਤਾਂ ਕੁੜੀ ਗਲਤ ਹੋ ਗਈ। ਗਲਤ ਅਲੀਗੇਸ਼ਨ ਹੈ ਸਰ। ਸਾਰੇ ਗਲਤ ਹੈ ਨਾ। ਲਈ ਮੈਂ ਇਹਨਾਂ ਨੂੰ ਕੁਭੀ ਨਹੀਂ ਕਿਹਾ। ਗਲਤ ਹੈ ਨੇ ਅਲੀਗੇਸ਼ਨ ਹੈ। ਗਲਤ ਹੈ ਨੇ ਅਲੀਗੇਸ਼ਨ ਹੈ। ਸਰ ਅਸੀਂ ਮਨਾ ਲੈਣੀ ਗੱਲ ਅਸੀਂ ਮਨਾ ਲਾਂਗੇ ਗੱਲ ਇਹ ਸਰ ਤੁਸੀਂ ਜਦੋਂ ਆਪਾਂ ਮੰਡੇ ਗੱਲ ਕੀਤੀ ਸੀ ਬਾਰੇ ਜਦੋਂ ਤੁਸੀਂ ਕਿਹਾ ਵੀ ਮੇਰੀ ਕੈਰੈਕਟਰ ਬਾਰੇ ਬੋਲਿਆ ਆ ਤੁਸੀਂ ਮੈਨੂੰ ਕਿਹਾ ਨਹੀਂ ਸੀਗਾ ਵੀ ਹਾਂ ਅਗਰ ਮੈਂ ਤੈਨੂੰ ਦੁੱਖ ਦੇਵਾਂ ਅਗਰ ਮੈਂ ਤੈਨੂੰ ਫਿਜ਼ੀਕਲੀ ਕਹਾਂ ਤੁਸੀਂ ਕਹੀ ਸੀਗਾ ਨਾ ਇਹ ਗੱਲ ਤੁਸੀਂ ਬਹਿ ਕੇ ਹੀ ਕਹੀ ਸੀ ਮੈਂ ਇੱਥੇ ਬੈਠੀ ਮੈਂ ਰੋਣ ਲੱਗ ਪਈ ਫੇਰ ਇੱਕ ਮਿੰਟ ਇੱਕ ਮਿੰਟ ਫੇਰ ਫੇਰ ਤੁਸੀਂ ਇੱਕ ਮਿੰਟ ਫੇਰ ਤੁਸੀਂ ਕਹਿ ਰਹੇ ਹੋ ਵੀ ਮੇਰਾ ਕਰਕੇ ਲਓਗੇ ਤੂੰ ਤੈਨੂੰ ਕਰਕੇ ਦੱਸਾਂਗੇ ਵੀ ਇਹ ਕੀ ਕਰ ਸਕਦਾ ਮੈਂ ਕਹਿੰਦਾ ਤੁਸੀਂ ਕਰਕੇ ਦੱਸਾਂਗੇ ਤੈਨੂੰ ਵੀ ਕੀ ਕਰਕੇ ਦੱਸਾਂਗੇ ਇਹ ਗੁੰਡਾ ਕਰਦੇ ਨਹੀਂ ਆਂਗੇ ਇੱਥੇ ਚੱਲਣ ਦੇਣੀ ਉਧੇਦਾਰ ਤੁਹਾਡੇ ਕੋਲੇ ਉਦਾਂ ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ ਠੀਕ ਹੈ ਪਰ ਜਿਹੜੀ ਤੇਰੀ ਗਲਤੀ ਹੈ ਨਾ ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ ਯਾਦ ਰੱਖੀਂ ਪਲੀਜ਼ ਮੈਨੂੰ ਮਾਫ਼ ਕਰੋ ਮੇਰੇ ਵੱਲੋਂ ਪੀ ਚੰਦ ਇੱਕ ਮਿੰਟ ਮਾਫੀ ਕਾਦੀ ਜੇ ਤੂੰ ਗਲਤੀ ਨਹੀਂ ਕੀਤੀ ਮਾਫੀ ਕਾਦੀ ਫਿਰ ਜੋ ਵੀ ਕਹਿ ਰਹੇ ਹੋ ਉਹਨ ਸਰ ਮੈਂ ਕੀ ਕਰਾਂ ਮੈਂ ਨਹੀਂ ਕਹਿ ਰਿਹਾ ਹੈਗਾ ਤੇਰੀ ਕਰਤੂਤ ਕਹਿ ਰਹੀ ਐ ਇਹ ਅਸੀਂ ਨਹੀਂ ਕਹਿ ਰਹੇ ਹੈਗੇ ਅਸੀਂ ਗੱਲ ਕਰਦੇ ਮਾਫੀ ਕਿਸ ਚੀਜ਼ ਦੀ ਮੰਗਦੇ ਮਾਫੀ ਕਿਸ ਚੀਜ਼ ਦੀ ਫਿਰ ਜੇ ਗਲਤੀ ਕੀਤੀ ਨਹੀਂ ਐ ਫਿਰ ਮਾਫੀ ਕਿਸ ਚੀਜ਼ ਦੀ ਯਾਰ ਕੀ ਹੁੰਦਾ ਕੀ ਹੁੰਦਾ ਯਾਰ ਹੈ ਯਾਰ ਕੀ ਹੁੰਦਾ ਤੇਰੀ ਯਾਰ ਲੱਗਦੀ ਓ ਇਹ ਕਰ ਕੋਲਾ ਸਾਡੇ ਸਾਹਮਣੇ ਤੂੰ ਕਿੱਦਾਂ ਬੋਲ ਰਿਆਂਗਾ ਠੀਕ ਹੈ ਨਾ ਆਪਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ 'ਚੋਂ ਖੂਨ ਕਰ ਦੂੰ ਸਾਲਾ ਯਾਰ ਦਾ ਸਾਡੇ ਸਾਹਮਣੇ ਤੂੰ ਉਹਨੂੰ ਯਾਰ ਕਹਿ ਰਹੇ ਐ ਤੇ ਉਹ ਕੱਲੀ ਆ ਤੇਰੇ ਕੋਲ ਬੈਠੀ ਹੋਣੀ ਤੂੰ ਕਿਆ ਪਤਾ ਸਹੀ ਤਾਂ ਕਹਿ ਰਹੀ ਫਿਰ ਆਪਦੀ ਗਲਤੀ ਮੰਨਦਾ ਐ ਨਾ ਹੋਈ ਐ ਮੈਂ ਮੰਨ ਲਾ ਮੰਨ ਦੇ ਨਾ ਬੰਦ ਕਮਰੇ 'ਚ ਜੇ ਤਾ ਗਲਤੀ ਮੰਨਦਾ ਐ ਤਾਂ ਗੁੱਡੀ ਦੇ ਤੇ ਉਹਦੀ ਮਾਤਾ ਦੇ ਪੈਰੀਂ ਹੱਥ ਲਾ ਤੇ ਗੁੱਡੀ ਜੋਬ ਕਰੂਗੀ ਇੱਥੇ ਜੇ ਤੂੰ ਕਮ ਇਹਨੂੰ ਰਿਜ਼ਾਈਨ ਦੇਣਾ ਠੀਕ ਹੈ ਤਾਂ ਜਾ ਇਹ ਨਹੀਂ ਕੰਮ ਕਰੂਗੀ ਤਾਂ ਫਿਰ ਤੂੰ ਵੀ ਨਹੀਂ ਕੰਮ ਕਰੇਂਗਾ ਇੱਥੇ ਮੇਰੀ ਗੱ ਇਹ ਗੁੰਡਾਗਰਦੀ ਨਹੀਂ ਤੂੰ ਅਦਰ ਸਟੇਟ ਤੋਂ ਆ ਕੇ ਇੱਥੇ ਚੱਲਣ ਦੇਣੀ ਈ ਹੈ ਕਾਰਵਾਈ ਤਾਂ ਅਸੀਂ ਕਰਨੀ ਹੈ ਉਹ ਤਾਂ ਅਸੀਂ ਆਪ ਦੀ ਬਹਿਰ ਤੇ ਕਰਨੀ ਹੈ ਕਾਰਵਾਈ ਪੈਰੀਂ ਹੱਥ ਲਾ ਕੇ ਤੇ ਮਾਫੀ ਮੰਗਣੀ ਕੁੜੀ ਤੋਂ ਠੀਕ ਹੈ ਨਹੀਂ ਨਹੀਂ ਨੇ ਮੰਗਣੀ ਪਣੀ ਖੜੇ ਹੋ ਤੂੰ ਮੰਗਣੀ ਪੈਣੀ ਮਾਤਾ ਹੀ ਖੜੇ ਹੋ ਖੜੇ ਹੋ ਲਾ ਲਾ ਪੈਰੀਂ ਹੱਥ ਦੋਵਾਂ ਦੇ ਪੈਰੀਂ ਹੱਥ ਲਾ ਉਹ ਹੈ ਕਹਿ ਪੈਰੀਂ ਹੱਥ ਹੁਣ ਕਹੀਂ ਯਾਰ ਹੁਣ ਕਹੀਂ ਯਾਰ ਠੀਕ ਹੈ ਹੁਣ ਕਹੂੰ ਯਾਰ ਕੋਈ ਕਰੀ ਨਹੀਂ ਸਾਦਾ ਚੰਦ ਪ੍ਰੈਟਿਕ ਕਰੂਗਾ ਜਦ ਤੂੰ ਜੇ ਕੀਆ ਤੁਹਾ ਮਾਦਮ ਜੀ ਤਾਂ ਇਹ ਨਿਕਮ ਕਰਦਾ ਕੋੜੀਾ ਤੁਹਾਡੇ ਵਰਗਾ ਨਾ ਲਾਂਕਾ ਲੰਜੋਇਨਾ ਕੰਮ ਨਹੀਂ ਕਰ ਦਿੰਦਾ ਤੁਸੀਂ ਬੇਟੀਆਂ ਨੂੰ ਜੇ ਅੱਜ ਤੋਂ ਬਾਅਦ ਦੁਆਰ ਇਕੱਲੀ ਏ ਕੁੜੀ ਨਹੀਂ ਕੋਈ ਵੀ ਇਸ ਦਫਤਰ ਦੇ ਵਿੱਚ ਕੋਈ ਨੌਜਵਾਨ ਕੁੜੀ ਕੰਮ ਕਰ ਦਿੱਤੇਰਾ ਉਹਨੂੰ ਕੰਮ ਆਫ ਡਿਊਟੀ ਮੈਸੇਜ ਚੱਲ ਗਿਆ ਕੰਮ ਤੋਂ ਬਿਨਾਂ ਜੋ ਕੰਮ ਤੇ ਰਿਲੇਟਡ ਨਹੀਂ ਹੈ ਕੋਈ ਵੀ ਇਹਦਾ ਮੈਸੇਜ ਚੱਲ ਗਿਆ ਜਾਂ ਤੂੰ ਨਹੀਂ ਰਹੂਗਾ ਜਾਂ ਅਸੀਂ ਰਹਾਂਗੇ ਇੱਕ ਮਿੰਟ ਇੱਕ ਇੱਕ ਮਿੰਟ ਇੱਕ ਮਿੰਟ ਤੂੰ ਸੱਚਾ ਸੀ ਨਾ ਤੂੰ ਫੋਨ ਫੜ ਕੇ ਮੈਸੇਜ ਕਿਉਂ ਡਿਲੀਟ ਕੀਤੇ ਇਹ ਗੱਲ ਤਾਂ ਮੈਂ ਜਵਾਬ ਦੇ ਮੜੇ ਜੇ ਤੂੰ ਸੱਚਾ ਸੀ ਜੇ ਤੂੰ ਸੱਚਾ ਹੀ ਤੂੰ ਫੋਨ ਫੜ ਕੇ ਮੈਸੇਜ ਤੇ ਕਿਉਂ ਡਿਲੀਟ ਕੀਤੇ ਕੁੜੀ ਦੇ ਕਿਉਂ ਕੀਤੇ ਕਿਉਂ ਕੀਤੇ ਗਲਤੀ ਸੀ ਨਾ ਹੈ ਗਈ ਸੀ ਨਾ ਬਸ ਮੇਰੀ ਗੱਲ ਇਹ ਵੀ ਕੱਲੂ ਦੁਆਰੇ ਨਾ ਕਰੂੰਗਾ ਨਹੀਂ ਹੋਗਾ ਕੀ ਸ਼ੋਰਟੀ ਇਸ ਚੀਜ਼ ਦੀ ਲੈ ਲਿਓ ਲਿਖ ਕੇ ਦੇ ਫਿਰ ਸਾਨੂੰ ਕੋਰੇ ਕਾਗੇ ਤੇ ਸਾਈਨ ਕਰਕੇ ਵੀ ਅੱਜ ਤੋਂ ਬਾਅਦ ਦੁਆਰੇ ਕਿਸੇ ਵੀ ਜਵਾਨ ਕੁੜੀ ਨਾਲ ਮੈਂ ਇਹੋ ਜੀ ਗਲਤੀ ਨਹੀਂ ਕਰੂੰਗਾ ਆਪ ਦੀਆਂ ਬੱਚੀਆਂ ਸਮਝੋਗੇ ਇਹਨਾਂ ਨੂੰ ਇੰਗਲਿਸ਼ ਚ ਲਿਖ ਚਾਹੇ ਹਿੰਦੀ ਚ ਲਿਖ ਦੇਖ ਆਪਣਾ ਨਾਮ ਲਿਖ ਪਹਿਲਾਂ ਆਪ ਦਾ ਅਹੁਦਾ ਲਿਖ ਦਫ਼ਤਰ ਦਾ ਨਾਮ ਲਿਖ ਵੀ ਮੈਂ ਇੱਥੇ ਜੋਬ ਕਰਦਾ ਵਿਦ ਐਨੀ ਫੀਮੇਲ ਇਨ ਫਿਊਚਰ ਐਲ ਐਨਟਾਈਟਲ ਯੋਰ ਐਨ ਜੀਓ ਟੂ ਟੇਕ ਵੋਟੈਕ ਵੋਟ ਐਵਰ ਐਕਸ਼ਨਸ ਕਲੀਅਰਲੀ ਲੇਖ ਡਾਕਟਰ ਨਹੀਂ ਹੈਗਾ ਤੂੰ ਉਹ ਤੇ ਮੋਬਾਈਲ ਨੰਬਰ ਤੇ ਸਟੈਂਪ ਲਾ ਉਹਦਾ ਹਾਂ ਜੀ ਸਰ ਠੀਕ ਹੈ ਜੀ ਵੀ ਪਰੇਖ ਕੁੜੀ ਇੱਥੇ ਹੀ ਕੰਮ ਕਰੂਗੀ ਹਾਂ ਠੀਕ ਹੈ ਇੱਥੇ ਹੀ ਕੰਮ ਕਰੂਗੀ ਇਹ ਮੜੀ ਆ ਪਾੜ ਲਓ ਪੈਸੇ ਫੋਟੋ ਖਿੱਚ ਲੈ ਪੰਜਾਬੀ ਦੇ ਵਿੱਚ ਵੀ ਤੁਹਾਨੂੰ ਕਰੀ ਜਾਣ ਲੱਗਿਆਂ ਦਸਤਾਨਾ ਦੁਆਰੇ ਦੁਆਰੇ ਇਹ ਗਲਤੀ ਕਦੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਕਰਦਾ ਤਾਂ ਅਸੀਂ ਲੀਗਲ ਤੌਰ ਤੇ ਐਕਸ਼ਨ ਲਾਵਾਂਗੇ ਠੀਕ ਹੈ মিডিਆ ਰਹੀਂ ਵੀ ਕਾਨੂੰਨੀ ਤੌਰ ਤੇ ਵੀ ਤੇ ਜਿਹੜਾ ਅਸੀਂ ਆ ਦੇ ਖੇਤਰ ਪ੍ਰੈਸ਼ ਕਰਨੀ ਹੋਵੇ ਸੋ ਸੰਗਤ ਜੀ ਜੋ ਇਸ ਪ੍ਰਵਾਸੀ ਅਫਸਰ ਦੁਆਰਾ ਹੈ ਸਾਡੇ ਬੱਚੀ ਨੂੰ ਗਲਤ ਮੈਸੇਜ ਸ਼ਲੀਲ ਮੈਸੇਜ ਕਰਕੇ ਘਟਿਆ ਹਰਕਤ ਕੀਤੀ ਗਈ ਸੀ ਬਕਾਇਦਾ ਇਸ ਨੂੰ ਖਾਲਸਾਈ ਰਵਾਇਤਾਂ ਦੇ ਅਨੁਸਾਰ ਉਸ ਦੀ ਸਜ਼ਾ ਦਿੱਤੀ ਗਈ ਬੱਚੀ ਦੀ ਮਾਤਾ ਜੀ ਤੋਂ ਵੀ ਸਜ਼ਾ ਦਵਾਈ ਗਈ ਤੇ ਇਸ ਅਫਸਰ ਦੁਆਰੇ ਜੋ ਬੱਚੀ ਨੂੰ ਕੰਮ ਤੋਂ ਕੱਢ ਦਿੱਤਾ ਗਿਆ ਸੀ ਅੱਜ ਪੂਰੀ ਤਨਖਾਹ ਤੇ ਆਪਣੀ ਬੱਚੀ ਨੂੰ ਦੁਆਰੇ ਕੰਮ ਤੇ ਲਗਵਾਇਆ ਗਿਆ ਤੇ ਹੋਰ ਵੀ ਅਸੀਂ ਪ੍ਰਵਾਸੀਆਂ ਨੂੰ ਇਹ ਗੱਲ ਸਮਝਾ ਦੇਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਸਾਡੇ ਪੰਜਾਬ ਦੇ ਵਿੱਚ ਰਹਿ ਕੇ ਸਾਡੀ ਪੰਜਾਬੀ ਬੱਚੀਆਂ ਦੇ ਵੱਲ ਮਾੜੀ ਨਜ਼ਰ ਰੱਖੋਗੇ ਤਾਂ ਤੁਹਾਡੀਆਂ ਅੱਖਾਂ ਜਿਹੜੀਆਂ ਨੋਚ ਲਈਆਂ ਜਾਣਗੀਆਂ ਸੋ ਬਾਕੀ ਵੀ ਇਸ ਚੀਜ਼ ਦਾ ਗਾਂਹ ਲਈ ਸਬਕ ਸਿੱਖ ਲੈਣ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਜੋ ਇਹ ਚੰਡੀਗੜ੍ਹ ਤੋਂ ਘਟਨਾ ਸਾਹਮਣੇ ਆਈ ਹੈ ਜੋ ਕਿ ਪ੍ਰਵਾਸੀ ਅਫਸਰ ਵੱਲੋਂ ਪੰਜਾਬੀ ਲੜਕੀ ਨਾਲ ਛੇੜਛਾੜ ਕੀਤੀ ਜਾ ਰਹੀ ਸੀ ਅਤੇ ਲੜਕੀ ਨੂੰ ਗਲਤ ਮੈਸੇਜ ਵੀ ਇਹ ਭੇਜ ਰਿਹਾ ਸੀ ਤੇ ਜੋ ਵੀ ਆਪਾਂ ਜਾਣਦੇ ਆ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਮਹਿਕਮਿਆਂ ਦੇ ਵਿੱਚ ਬਾਹਰਲੀਆਂ ਸਟੇਟਾਂ ਦੇ ਜੋ ਅਫਸਰ ਰੱਖੇ ਜਾ ਰਹੇ ਨੇ ਤੇ ਬਾਅਦ ਵਿੱਚ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ ਤੇ ਜਿਵੇਂ ਆਪਾਂ ਜਾਣਦੇ ਆ ਕਿ ਪ੍ਰਵਾਸੀ ਅਫਸਰ ਵੱਲੋਂ ਇਹ ਪੰਜਾਬੀ ਲੜਕੀ ਨਾਲ ਜੋ ਛੇੜਛਾੜ ਦੀ ਘਟਨਾ ਸਾਹਮਣੇ ਆਈ ਹੈ ਜੋ ਵੀ ਇਸ ਮਾਮਲੇ ਨੂੰ ਲੈ ਕੇ ਨੰਗ ਸਿੰਘ ਜਥੇਬੰਦੀਆਂ ਵੱਲੋਂ ਕਾਰਵਾਈ ਕੀਤੀ ਗਈ ਹੈ ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਬਤੁਬਾਦ ਸ਼ੇਅਰ ਕਰ ਦਿਓ ਨਾਲ ਹੀ ਸਾਡੇ YouTube ਚੈਨਲ ਮੈਕਸ ਟਵੀ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਦੀ ਨੋਟੀਫਿਕੇਸ਼ਨ ਆਲਟ ਜ਼ਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓਜ਼ ਵੀਡੀਓ ਦੇਖ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ